ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀਆਂ ਬਹੁਤ ਸਾਰੀਆਂ ਮੰਗਾਂ ਨੇ, ਜਿਨ੍ਹਾਂ ਦਾ ਹੱਲ ਪੰਜਾਬ ਸਰਕਾਰ ਦੁਆਰਾ ਨਹੀਂ ਕੀਤਾ ਜਾ ਰਿਹਾ। ਇਹਨਾਂ ਮੰਗਾਂ ਨੂੰ ਪੂਰਾ ਕਰਾਉਣ ਦੇ ਲਈ ਮੁਲਾਜ਼ਮ ਜਥੇਬੰਦੀਆਂ ਲਗਾਤਾਰ ਸੰਘਰਸ਼ ਕਰ ਰਹੀਆਂ ਨੇ, ਪਰ ਇੱਕ ਮੁੱਦਾ ਬੜਾ ਅਹਿਮ ਹੈ। ਕਿਹਾ ਜਾਂਦਾ ਹੈ ਕਿ ਇਸ ਮੁੱਦੇ ਤੋਂ 2 ਲੱਖ ਦੇ ਕਰੀਬ ਪੰਜਾਬ ਦੇ ਮੁਲਾਜ਼ਮ ਪ੍ਰਭਾਵਿਤ ਨੇ। ਇਹ ਮੁੱਦਾ ਇਹ ਹੈ ਕਿ ਪਿਛਲੀ ਕੈਪਟਨ ਸਰਕਾਰ ਨੇ, ਖਾਸ ਕਰਕੇ ਉਸ ਵੇਲੇ ਦੇ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਦੀ ਗੰਦੀ ਨੀਤੀ, ਕਿਸੇ ਨਾ ਕਿਸੇ ਰੂਪ ਵਿੱਚ ਪੰਜਾਬ ਦੇ ਮੁਲਾਜ਼ਮਾਂ ਉੱਪਰ ਪੰਜਾਬ ਦੇ ਸਕੇਲਾਂ ਦੀ ਥਾਂ ਕੇਂਦਰੀ ਸਕੇਲ ਲਾਗੂ ਕੀਤੇ ਜਾਣ ਤੇ 17 ਜੁਲਾਈ 2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਉੱਪਰ ਉਸ ਵੇਲੇ ਪੰਜਾਬ ਸਰਕਾਰ ਨੇ ਕੇਂਦਰੀ ਤਨਖਾਹ ਕਮਿਸ਼ਨ ਲਾਗੂ ਕਰਨ ਦਾ ਫੈਸਲਾ ਲਿਆ ਸੀ। ਬਾਕਾਇਦਾ ਇਸ ਦੇ ਸਬੰਧ ਦੇ ਵਿੱਚ ਜਲਦੀ ਨਾਲ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤੀ ਗਈ ਸੀ। ਸੂਤਰਾਂ ਦੁਆਰਾ ਇਹ ਦੱਸਿਆ ਜਾ ਰਿਹਾ ਕਿ ਉਦੋਂ ਜਿਹੜੇ ਕਿ ਦੋ ਸੀਨੀਅਰ ਅਧਿਕਾਰੀ ਸੀ, ਜਿਨ੍ਹਾਂ ਨੇ ਵਿੱਤ ਮੰਤਰੀ ਮਨਪ੍ਰੀਤ ਬਾਦਲ ਨੂੰ ਇਹ ਸਲਾਹ ਦਿੱਤੀ ਸੀ, ਇਹ ਗੱਲ ਕਹੀ ਸੀ ਕਿ ਜੇਕਰ ਆਪਾਂ 17 ਜੁਲਾਈ 2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਉੱਪਰ ਸੱਤਵਾਂ ਕੇਂਦਰੀ ਤਨਖਾਹ ਕਮਿਸ਼ਨ ਲਾਗੂ ਕਰ ਦੇਵਾਂਗੇ, ਤਾਂ ਫਿਰ ਪੰਜਾਬ ਦੇ ਖਜ਼ਾਨੇ ਨੂੰ ਬਹੁਤ ਵੱਡੀ ਰਾਹਤ ਮਿਲੇਗੀ। ਪੰਜਾਬ ਦੇ ਖਜ਼ਾਨੇ ਵਿੱਚ ਵੱਡੀ ਮਾਤਰਾ ਦੇ ਵਿੱਚ ਜਿਹੜੀ ਕਿ ਬਚਤ ਹੋਵੇਗੀ। ਪੰਜਾਬ ਸਕੇਲਾਂ ਤੋਂ ਕੇਂਦਰੀ ਸਕੇਲ ਬਹੁਤ ਘੱਟ ਨੇ। ਸੋ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਗਈ। ਜਿਹੜਾ ਫੈਸਲਾ ਸੀ, ਉਹਨਾਂ ਨੇ ਵੱਡੇ ਪੱਧਰ ਤੇ ਪੰਜਾਬ ਦੇ ਮੁਲਾਜ਼ਮਾਂ ਨੂੰ ਵਿੱਤੀ ਸੰਕਟ ਵਿੱਚ ਪਾ ਦਿੱਤਾ। ਜਿਹੜਾ ਫੈਸਲਾ ਲਾਗੂ ਹੋ ਗਿਆ, ਇਹ ਫੈਸਲਾ ਲਾਗੂ ਹੋਣ ਤੋਂ ਬਾਅਦ 17 ਜੁਲਾਈ 2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮ ਜਿਹੜੇ ਨੇ, ਜਾਂ 17 ਜੁਲਾਈ 2020 ਤੋਂ ਪਹਿਲਾਂ ਜਿਨ੍ਹਾਂ ਦੀ ਭਰਤੀ ਪ੍ਰਕਿਰਿਆ ਸ਼ੁਰੂ ਹੋ ਗਈ ਸੀ, ਪਰ ਉਹਨਾਂ ਨੂੰ ਨਿਯੁਕਤੀ ਪੱਤਰ 17 ਜੁਲਾਈ 2020 ਤੋਂ ਬਾਅਦ ਜਿਹੜੇ ਕਿ ਦਿੱਤੇ ਗਏ ਸੀ, ਉਹ ਅੱਜ ਕੱਲ੍ਹ ਕਾਨੂੰਨੀ ਲੜਾਈ ਲੜ ਰਹੇ ਨੇ, ਧਰਨੇ ਮੁਜ਼ਾਹਰੇ ਕਰ ਰਹੇ ਨੇ। ਇਸੇ ਤਰ੍ਹਾਂ ਡਾਕਟਰ ਸੌਰਵ ਸ਼ਰਮਾ ਨੇ, ਜਿਨ੍ਹਾਂ ਨੇ ਕਾਨੂੰਨੀ ਲੜਾਈ ਲੜੀ, ਵੱਡੇ ਪੱਧਰ ਤੇ ਲੜਾਈ ਚੱਲ ਰਹੀ ਹੈ। ਹੈਰਾਨੀ ਵਾਲੀ ਗੱਲ ਇਹ ਹੈ ਕਿ ਸੁਪਰੀਮ ਕੋਰਟ ਅਤੇ ਹਾਈ ਕੋਰਟ ਵਿੱਚੋਂ ਇਹ ਕੇਸ ਮੁਲਾਜ਼ਮਾਂ ਵੱਲੋਂ ਜਿੱਤਣ ਦੇ ਬਾਵਜੂਦ ਹਾਲੇ ਤੱਕ ਜਿਹੜਾ ਇਹ ਫੈਸਲਾ ਬਹੁਤ, ਜਿਹੜਾ ਕਿ ਕਾਫੀ ਲੰਬੇ ਸਮੇਂ ਤੱਕ ਇਹ ਕੇਸ ਚੱਲਿਆ, ਫਿਰ ਵੀ 17 ਜੁਲਾਈ 2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਉੱਪਰ ਹਜੇ ਤੱਕ ਛੇਵਾਂ ਪੇ ਕਮਿਸ਼ਨ ਪੰਜਾਬ ਦਾ ਲਾਗੂ ਨਹੀਂ ਕੀਤਾ ਗਿਆ। ਮੁਲਾਜ਼ਮ ਰੋਸ ਪ੍ਰਗਟ ਕਰ ਰਹੇ ਨੇ, ਉਹਨਾਂ ਨੂੰ ਪ੍ਰਤੀ ਮਹੀਨਾ ਹਜ਼ਾਰਾਂ ਰੁਪਏ ਤਨਖਾਹ ਘੱਟ ਮਿਲ ਰਹੀ ਹੈ। ਅੱਜ ਤੁਹਾਨੂੰ ਅਸੀਂ ਵਿਸਥਾਰ ਨਾਲ ਦੱਸਾਂਗੇ ਕਿ 17 ਜੁਲਾਈ 2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਨੇ ਸੰਘਰਸ਼ ਦੇ ਨਾਲ-ਨਾਲ ਕਾਨੂੰਨੀ ਲੜਾਈ ਕੀਤੀ। ਇੱਕ ਇਸ ਨੂੰ ਲੈ ਕੇ ਜੋ ਸੌਰਵ ਸ਼ਰਮਾ ਨੇ ਤੇ ਪਟੀਸ਼ਨਰ ਸੀ ਵੱਖ-ਵੱਖ, ਉਹਨਾਂ ਦੁਆਰਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ। 2023 ਦੇ ਵਿੱਚ ਕਾਨੂੰਨੀ ਲੜਾਈ ਲੜੀ, ਜਿਹੜੀ ਸ਼ੁਰੂ ਕੀਤੀ ਗਈ ਸੀ 2023 ਦੇ ਵਿੱਚ। 13 ਸਤੰਬਰ 2024 ਨੂੰ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਫੈਸਲਾ ਜਿਹੜਾ ਕਿ ਆ ਗਿਆ। ਸਿੰਗਲ ਬੈਂਚ ਦਾ ਫੈਸਲਾ ਸੀ। ਮੁਲਾਜ਼ਮਾਂ ਅੰਦਰ ਖੁਸ਼ੀ ਦੀ ਭਾਵਨਾ ਪੈਦਾ ਹੋਈ, ਸਾਨੂੰ ਇਨਸਾਫ ਮਿਲ ਗਿਆ। ਪਰ ਇਨਸਾਫ ਇੰਨਾ ਸੌਖਾ ਥੋੜ੍ਹਾ ਅੱਜ ਕੱਲ੍ਹ ਮਿਲਦਾ, ਕਿਉਂਕਿ ਪੰਜਾਬ ਸਰਕਾਰ ਨੇ ਇਸ ਸਿੰਗਲ ਬੈਂਚ ਦੇ ਫੈਸਲੇ ਦੇ ਵਿਰੋਧ ਵਿੱਚ ਹਾਈ ਕੋਰਟ ਵਿੱਚ ਡਬਲ ਬੈਂਚ ਅੱਗੇ ਰਿਟ ਪਾ ਦਿੱਤੀ। ਇਸ ਫੈਸਲੇ ਦਾ ਵਿਰੋਧ ਕੀਤਾ ਗਿਆ, ਅਪੀਲ ਕੀਤੀ ਗਈ ਇਸ ਦੇ ਵਿਰੁੱਧ। ਹਾਈ ਕੋਰਟ ਨੇ, ਡਬਲ ਬੈਂਚ ਨੇ 10 ਦਸੰਬਰ 2024 ਨੂੰ ਪੰਜਾਬ ਸਰਕਾਰ ਦੀ ਰਿਟ ਖਾਰਜ ਕਰਕੇ ਸਿੰਗਲ ਬੈਂਚ ਦੇ ਫੈਸਲੇ ਨੂੰ ਬਹਾਲ ਕਰਤਾ।
ਮੁਲਾਜ਼ਮਾਂ ਦੇ ਹੱਕ ਦੇ ਵਿੱਚ ਫੈਸਲਾ ਕਰ ਦਿੱਤਾ। ਫਿਰ ਪੰਜਾਬ ਸਰਕਾਰ ਫਿਰ ਵੀ ਨਹੀਂ ਰੁਕੀ। ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਇਸ ਡਬਲ ਬੈਂਚ ਦੇ ਫੈਸਲੇ ਦੇ ਵਿਰੋਧ ਦੇ ਵਿੱਚ ਸੁਪਰੀਮ ਕੋਰਟ ਤੱਕ ਉਹ ਚਲੀ ਗਈ, ਸਪੈਸ਼ਲ ਲੀਵ ਪਟੀਸ਼ਨ ਪਾ ਦਿੱਤੀ। ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਦੀ ਲੀਵ ਪਟੀਸ਼ਨ ਦੇ ਮਾਮਲੇ ਵਿੱਚ 20 ਜਨਵਰੀ 2025 ਨੂੰ ਫੈਸਲਾ ਦਿੱਤਾ। ਸਪੈਸ਼ਲ ਲੀਵ ਪਟੀਸ਼ਨ SLP Punjab ਸਰਕਾਰ ਦੀ ਡਿਸਮਿਸ ਕਰਕੇ ਹਾਈ ਕੋਰਟ ਦੇ ਡਬਲ ਬੈਂਚ ਦੇ ਫੈਸਲੇ ਨੂੰ ਬਹਾਲ ਰੱਖਿਆ, ਭਾਵ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਫੈਸਲਾ ਕਰਤਾ। ਪਰ ਗੱਲ ਇੱਥੇ ਹੀ ਖਤਮ ਨਹੀਂ ਹੋਈ। SLP ਵੀ ਪੰਜਾਬ ਸਰਕਾਰ ਦੀ ਖਾਰਜ ਹੋ ਗਈ, ਡਿਸਮਿਸ ਹੋ ਗਈ। ਫਿਰ ਸਰਕਾਰ ਨੇ ਇਸ ਫੈਸਲੇ ਤੋਂ ਬਚਣ ਦੇ ਲਈ ਹੋਰ ਰਾਹ ਲੱਭਣ ਲੱਗੀ। ਪੰਜਾਬ ਦੇ ਮੁੱਖ ਸਕੱਤਰ KP Sinha ਨੇ 28 ਜਨਵਰੀ 2025 ਨੂੰ ਇੱਕ ਉੱਚ ਸਰਕਾਰੀ ਮੀਟਿੰਗ ਇਸ ਮੁੱਦੇ ਦੇ ਉੱਪਰ ਸੱਦੀ। ਇਸ ਮੀਟਿੰਗ ਦੇ ਵਿੱਚ ਵਿੱਤ, ਪਰਸੋਨਲ, ਸਿਹਤ, ਸਿੱਖਿਆ, ਆਮ ਰਾਜ ਪ੍ਰਬੰਧ ਤੇ ਹੋਰ ਵਿਭਾਗਾਂ ਦੇ ਜਿਹੜੇ ਪ੍ਰਬੰਧਕੀ ਸਕੱਤਰ ਨੇ, ਉਹ ਸ਼ਾਮਿਲ ਹੋਏ। ਬੜੀ ਗੰਭੀਰਤਾ ਨਾਲ ਇਸ ਉੱਪਰ ਚਰਚਾ ਹੋਈ, ਇਹ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਹੈ, ਉਸ ਤੋਂ ਕਿਵੇਂ ਬਚਿਆ ਜਾਵੇ। ਇਸ ਮੀਟਿੰਗ 'ਚ ਤਿੰਨ ਫੈਸਲੇ ਲਏ ਗਏ। ਸਭ ਤੋਂ ਪਹਿਲਾਂ ਫੈਸਲਾ ਇਹ ਲਿਆ ਗਿਆ ਕਿ ਸਮੂਹ ਵਿਭਾਗ ਆਪਣੇ ਭਰਤੀ ਨਿਯਮਾਂ ਵਿੱਚ ਹੰਗਾਮੀ ਹਾਲਤ ਦੇ ਵਿੱਚ ਸੋਧ ਕਰਨ, 17 ਜੁਲਾਈ 2020 ਤੋਂ ਬਾਅਦ ਭਰਤੀ ਹੋਏ ਜਿਹੜੇ ਮੁਲਾਜ਼ਮ ਨੇ, ਉਹਨਾਂ ਉੱਪਰ ਕੇਂਦਰੀ ਸੱਤਵਾਂ ਤਨਖਾਹ ਕਮਿਸ਼ਨ ਲਾਗੂ ਕਰਨ ਦੀ ਮੱਦ ਜੋੜਨ, ਭਾਵ ਨਵੇਂ ਸੇਵਾ ਨਿਯਮ ਵਿੱਚ ਜੋੜ ਦਿੱਤਾ ਜਾਵੇ। ਜਿਹੜੇ ਕਿ 17 ਜੁਲਾਈ 2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮ ਨੇ, ਉਹਨਾਂ ਨੂੰ ਕੇਂਦਰੀ ਸੱਤਵਾਂ ਤਨਖਾਹ ਕਮਿਸ਼ਨ ਮਿਲੇਗਾ, ਉਹਦੇ ਮੁਤਾਬਕ ਸਕੇਲ ਮਿਲਣਗੇ। ਦਰਅਸਲ ਸੇਵਾ ਨਿਯਮ ਸੋਧਣ ਦੀ ਗੱਲ ਸਰਕਾਰ ਨੇ ਕਿਉਂ ਕੀਤੀ? ਕਿਉਂਕਿ ਸੁਪਰੀਮ ਕੋਰਟ ਅਤੇ ਹਾਈ ਕੋਰਟ ਨੇ ਸਰਕਾਰ ਨੂੰ ਇਹ ਫਟਕਾਰ ਲਗਾਈ ਸੀ ਕਿ ਇਸ ਮਾਮਲੇ ਦੇ ਵਿੱਚ ਮੁੱਖ ਕਾਰਨ ਇਹ ਹੈ ਕਿ ਪੰਜਾਬ ਸਰਕਾਰ ਨੇ ਭਰਤੀ ਸਮੇਂ ਸੇਵਾ ਨਿਯਮਾਂ ਵਿੱਚ ਸੋਧ ਨਹੀਂ ਕੀਤੀ, ਪੰਜਾਬ ਦੇ ਤਨਖਾਹ ਕਮਿਸ਼ਨ ਮੁਤਾਬਕ ਸਕੇਲ ਮਿਲਣਗੇ। ਸੋ ਸਰਕਾਰ ਨੇ ਸੋਚਿਆ ਕਿ ਇਸ ਆਧਾਰ ਤੇ ਢਹਿ ਢੇਰੀ ਕਰ ਦੇਵਾਂਗੇ, ਸੇਵਾ ਨਿਯਮਾਂ ਵਿੱਚ ਸੋਧ ਕਰ ਦਿੱਤੀ ਜਾਵੇ, ਫਿਰ ਅਸੀਂ ਕਹਾਂਗੇ ਕਿ ਪੰਜਾਬ ਸਰਕਾਰ ਦੇ ਸੇਵਾ ਨਿਯਮ ਵੀ ਇਹੀ ਕਹਿੰਦੇ ਨੇ ਕਿ 17 ਜੁਲਾਈ 2020 ਤੋਂ ਬਾਅਦ ਭਰਤੀ ਹੋਏ ਜਿਹੜੇ ਮੁਲਾਜ਼ਮ ਨੇ, ਉਹਨਾਂ ਨੇ ਕੇਂਦਰੀ ਸੱਤਵਾਂ ਤਨਖਾਹ ਕਮਿਸ਼ਨ ਲਾਗੂ ਉਹਨਾਂ ਤੇ ਹੋਣਾ ਚਾਹੀਦਾ। ਪੰਜਾਬ ਦੇ ਜਿਹੜੇ ਸੇਵਾ ਨਿਯਮ ਨੇ, ਉਹ ਵੀ ਇਹੀ ਕਹਿੰਦੇ ਨੇ। ਚਲੋ, ਇਸ ਚੀਫ ਸੈਕਟਰੀ ਦੀ ਮੀਟਿੰਗ ਦਾ ਦੂਸਰਾ ਫੈਸਲਾ ਇਹ ਲਿਆ ਗਿਆ ਕਿ ਐਡਵੋਕੇਟ ਨੇ ਇਹ ਹਦਾਇਤ ਕੀਤੀ ਕਿ ਸੁਪਰੀਮ ਕੋਰਟ ਦੇ ਫੈਸਲੇ ਦੇ ਖਿਲਾਫ ਰਿਵਿਊ ਪਟੀਸ਼ਨ ਵੀ ਪਾਈ ਜਾਵੇ। ਤੀਸਰਾ ਫੈਸਲਾ ਇਹ ਲਿਆ ਗਿਆ ਕਿ ਚੀਫ ਸੈਕਟਰੀ ਨੇ ਹਦਾਇਤ ਕੀਤੀ ਕਿ ਪੰਜਾਬ ਦਾ ਕੋਈ ਵੀ ਸਰਕਾਰੀ ਵਿਭਾਗ ਓਨਾ ਚਿਰ ਕਿਸੇ ਵੀ ਮੁਲਾਜ਼ਮ ਜਾਂ ਫਿਰ ਕਿਸੇ ਵੀ ਵਰਗ ਦੀ ਭਰਤੀ ਨਹੀਂ ਕਰੇਗਾ, ਜਦੋਂ ਤੱਕ ਨਵੇਂ ਸੇਵਾ ਨਿਯਮ ਜਿਹੜੇ ਕਿ ਨਹੀਂ ਬਣਾ ਲਏ ਜਾਂਦੇ, ਭਾਵ ਸਿੱਧੇ ਢੰਗ ਨਾਲ ਨਵੀਂ ਭਰਤੀ ਤੇ ਰੋਕ ਲਗਾ ਦਿੱਤੀ ਗਈ। ਚੀਫ ਸੈਕਟਰੀ ਦੀ ਇਸ ਮੀਟਿੰਗ ਦੇ ਫੈਸਲਿਆਂ ਨੂੰ ਲਾਗੂ ਕਰਨ ਦੀ ਬਾਕਾਇਦਾ ਵਿੱਤ ਵਿਭਾਗ ਨੇ 31 ਜਨਵਰੀ 2025 ਨੂੰ ਸਮੂਹ ਵਿਭਾਗਾਂ ਨੂੰ ਲੈਟਰ ਵੀ ਲਿਖਤੀ ਰੂਪ ਦੇ ਵਿੱਚ ਜਾਰੀ ਕਰ ਦਿੱਤੇ। ਐਡਵੋਕੇਟ ਜਨਰਲ ਨੇ ਸੁਪਰੀਮ ਕੋਰਟ 'ਚ ਰਿਵਿਊ ਪਟੀਸ਼ਨ ਵੀ ਦਾਇਰ ਕਰ ਦਿੱਤੀ। ਪਹਿਲਾਂ ਸੁਪਰੀਮ ਕੋਰਟ 'ਚ ਸਰਕਾਰ ਨੂੰ ਹਾਰ ਹੋਈ ਸੀ, ਇਸ ਮੌਕੇ ਵੀ ਉਹਨਾਂ ਨੂੰ ਹਾਰ ਜਿਹੜੀ ਕਿ ਮਿਲੀ। ਸੁਪਰੀਮ ਕੋਰਟ ਨੇ ਰਿਵਿਊ ਪਟੀਸ਼ਨ ਜਿਹੜੀ ਸੀ ਉਹ ਪੰਜਾਬ ਸਰਕਾਰ ਦੀ, ਉਹ 20 ਮਾਰਚ 2025 ਨੂੰ ਰੱਦ ਕਰ ਦਿੱਤੀ। ਉਹ ਸਿੱਧੇ ਤੌਰ ਤੇ ਕਹਿ ਦਿੱਤਾ ਕਿ ਪੰਜਾਬ ਦੇ ਮੁਲਾਜ਼ਮਾਂ ਦਾ ਹੱਕ ਹੈ, 17 ਜੁਲਾਈ 2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਉੱਪਰ ਕੇਂਦਰੀ ਸੱਤਵਾਂ ਤਨਖਾਹ ਕਮਿਸ਼ਨ ਨਹੀਂ, ਪੰਜਾਬ ਦਾ ਛੇਵਾਂ ਪੇ ਕਮਿਸ਼ਨ ਲਾਗੂ ਹੋਵੇਗਾ। ਇਸ ਸਬੰਧ ਦੇ ਵਿੱਚ ਮੁਲਾਜ਼ਮਾਂ ਵੱਲੋਂ ਹਾਈ ਕੋਰਟ ਦੇ ਵਿੱਚ ਕੰਟੈਂਪਟ ਵੀ ਪਾਈ ਗਈ। ਅਦਾਲਤਾਂ ਨੇ ਜਿਹੜੇ ਫੈਸਲੇ ਨੇ, ਸਰਕਾਰ ਜੋ ਅਦਾਲਤਾਂ ਤੋਂ ਸਾਡੇ ਹੱਕ ਦੇ ਵਿੱਚ ਫੈਸਲੇ ਆਏ ਨੇ, ਸਰਕਾਰ ਉਹਨਾਂ ਨੂੰ ਲਾਗੂ ਨਹੀਂ ਕਰ ਰਹੀ।
ਇਸ ਦੇ ਚੱਲਦੇ 2 ਅਪ੍ਰੈਲ 2025 ਨੂੰ ਹਾਲੇ ਤੱਕ ਮੁਲਾਜ਼ਮਾਂ ਨੂੰ ਇਨਸਾਫ ਨਹੀਂ ਮਿਲਿਆ। ਹੁਣ ਸਵਾਲ ਇਹ ਪੈਦਾ ਹੁੰਦਾ ਸੀ ਕਿ ਪੰਜਾਬ ਫੈਡਰੇਸ਼ਨ ਦੇ ਐਡੀਸ਼ਨਲ ਜਨਰਲ ਸਕੱਤਰ ਪ੍ਰੇਮ ਚਾਵਲਾ, ਜਿਹੜੇ ਲਗਾਤਾਰ ਇਸ ਮਾਮਲੇ ਨਾਲ ਜੁੜੇ ਨੇ, ਇਸ ਮਾਮਲੇ ਲਈ ਯਤਨ ਕਰ ਰਹੇ ਨੇ ਮੁਲਾਜ਼ਮਾਂ ਨੂੰ ਇਨਸਾਫ ਮਿਲੇ, ਉਹਨਾਂ ਦੁਆਰਾ ਇਹ ਜਾਣਕਾਰੀ ਦਿੱਤੀ ਗਈ ਕਿ ਜਿਹੜੇ ਸੇਵਾ ਨਿਯਮ ਬਣਾਏ ਜਾ ਰਹੇ ਨੇ, ਸਿੱਖਿਆ ਵਿਭਾਗ ਨੇ ਸੇਵਾ ਨਿਯਮ ਬਣਾ ਲਏ ਨੇ, ਕੁਝ ਹੋਰ ਵਿਭਾਗਾਂ ਨੇ ਵੀ ਸੇਵਾ ਨਿਯਮ ਬਣਾ ਲਏ ਨੇ, ਪਰ ਸੇਵਾ ਨਿਯਮਾਂ ਵਿੱਚ ਇਹ ਮੱਦ ਜੋੜੀ ਜਾਵੇ ਕਿ ਸੇਵਾ ਨਿਯਮ 17 ਜੁਲਾਈ 2020 ਨੂੰ ਲਾਗੂ ਹੋਣਗੇ। ਹੁਣ ਸਵਾਲ ਪੈਦਾ ਇਹ ਹੁੰਦਾ ਹੈ ਕਿ ਇਸ ਦਾ ਜੋ ਮੁਲਾਜ਼ਮ ਨੇਗੇ, ਉਹਨਾਂ ਦੇ ਉੱਪਰ ਇਹ ਕਿਵੇਂ ਲਾਗੂ ਹੋ ਸਕਦੇ, ਜਿਨ੍ਹਾਂ ਦੀ ਭਰਤੀ 5 ਸਾਲ ਪਹਿਲਾਂ ਹੋ ਚੁੱਕੀ ਹੈ? 17 ਜੁਲਾਈ 2020 ਤੋਂ ਬਾਅਦ ਜਿਹੜੇ ਭਰਤੀ ਹੋਏ ਨੇ, ਉਹਨਾਂ ਦੀ ਇਸ ਲੜਾਈ ਦੇ ਵਿੱਚ ਪੰਜਾਬ ਸਰਕਾਰ ਨੇ ਲਗਾਤਾਰ ਉਹਨਾਂ ਦੀ ਇਸ ਲੜਾਈ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਸਿੱਖਿਆ ਵਿਭਾਗ ਨੇ ਜਿਹੜੇ ਨਿਯਮ ਬਣਾਏ ਨੇ, ਨੋਟੀਫਾਈ ਹੋਏ ਨੇ, ਉਹਨਾਂ ਤੇ ਇਤਰਾਜ਼ ਜਿਹੜਾ ਕਿ ਜਤਾਇਆ ਗਿਆ ਕਿ 17 ਅਪ੍ਰੈਲ 2020 ਤੋਂ ਲਾਗੂ ਹੋਣਗੇ। ਹੁਣ ਲੜਾਈ ਇੱਥੇ ਇਹ ਨਹੀਂ ਕਿ 5 ਸਾਲ ਪਿਛਲੇ ਸਮੇਂ ਦੇ ਉੱਪਰ ਉਹ ਲਾਗੂ ਕਿਵੇਂ ਹੋ ਜਾਣਗੇ, ਜਿਹੜੇ ਨਿਯਮ ਹੁਣ ਬਣਾਏ ਗਏ ਨੇ। ਇਸ ਦੇ ਚੱਲਦੇ ਉਹਨਾਂ ਦੁਆਰਾ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਮੁਲਾਜ਼ਮਾਂ ਦੁਆਰਾ। ਪੰਜਾਬ ਸਰਕਾਰ ਮੁਲਾਜ਼ਮਾਂ ਦੀ ਇਸ ਲੜਾਈ ਨੂੰ ਦੇਖ ਕੇ ਵੀ ਇਨਸਾਫ ਨਹੀਂ ਕਰ ਰਹੀ। ਹਾਈ ਕੋਰਟ ਨੇ ਸਿੰਗਲ ਬੈਂਚ, ਹਾਈ ਕੋਰਟ ਦੇ ਡਬਲ ਬੈਂਚ ਅਤੇ ਜਿਹੜੇ ਫੈਸਲੇ ਦੋ ਵਾਰ ਸੁਪਰੀਮ ਕੋਰਟ ਨੇ ਬਹਾਲ ਕਰਨ ਦੇ ਬਾਵਜੂਦ ਵੀ ਐਸਐਲਪੀ ਪੰਜਾਬ ਸਰਕਾਰ ਦੀ ਰੱਦ ਕੀਤੀ ਗਈ, ਉਸ ਤੋਂ ਬਾਅਦ ਵੀ ਰਿਵਿਊ ਪਟੀਸ਼ਨ ਜਿਹੜੀ ਕਿ ਡਿਸਮਿਸ ਕੀਤੀ ਗਈ, ਉਸ ਦੇ ਬਾਵਜੂਦ ਵੀ ਪੰਜਾਬ ਦੇ ਮੁਲਾਜ਼ਮਾਂ ਨੂੰ ਜਿਹੜੇ 17 ਜੁਲਾਈ 2020 ਤੋਂ ਬਾਅਦ ਭਰਤੀ ਹੋਏ ਨੇ, ਇਨਸਾਫ ਅੱਜ ਤੱਕ ਨਹੀਂ ਮਿਲਿਆ। ਪੰਜਾਬ ਦੇ ਸਕੇਲ ਨਹੀਂ ਮਿਲੇ, ਫਿਰ ਕਦੋਂ ਮਿਲਣਗੇ? ਇਹ ਇੱਕ ਵੱਡਾ ਸਵਾਲ ਹੈ ਜਿਸ ਦਾ ਜਵਾਬ ਅਸੀਂ ਪੰਜਾਬ ਸਰਕਾਰ ਤੋਂ ਮੰਗਦੇ ਹਾਂ। ਜਲਦ ਤੋਂ ਜਲਦ ਪੰਜਾਬ ਸਰਕਾਰ ਇਹਨਾਂ ਸਮੂਹ ਮੁਲਾਜ਼ਮਾਂ ਉੱਪਰ ਪੰਜਾਬ ਦੇ ਸਕੇਲ ਲਾਗੂ ਕਰੇ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ, ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।